ਬ੍ਰੇਕਿੰਗ ਨਿਊਜ਼ ਇਦਾਂ ਹੈ ਕਿ ਐਵਰੀ ਈਅਰ ਜਨਵਰੀ 1 ਨੂੰ ਅਸੀਂ ਜਾਂਦੇ ਹੁੰਦੇ ਆ ਬਾਬਾ ਜੀ ਦੇ ਘਰੇ ਮੱਥਾ ਟੇਕਣ ਵਾਸਤੇ, ਤੇ ਅਸੀਂ ਚੱਲੇ ਆ ਜੀ ਕਬੀਤੀ। ਚਾਚਾ ਜੀ ਆ ਗਏ ਨੇ। happy new year ਚਾਚਾ ਜੀ। ਹਾਂ, happy new year ਸਾਰਿਆਂ ਨੂੰ। ਇਹ ਛੱਬੇ ਭਾਈ ਦੀ ਗੱਡੀ ਆ ਗਈ ਤੇ ਰਾਜਵੀਰ ਲਟਕ ਕੇ ਆਂਦਾ ਪਿਆ। ਆ ਜਾਓ ਆ ਜਾਓ, ਇਹ ਖਤਰੋਂ ਕੇ ਖਿਲਾੜੀ ਬਣਿਆ ਹੋਇਆ ਅੱਜ ਤੇ। ਤੇ ਉਹ ਅਸੀਂ ਮਿੱਠਾ ਆਰਡਰ ਕੀਤਾ ਸੀ ਤੇ ਉਹ ਆ ਗਿਆ।
ਗੱਡੀ ਖੜੀ ਹੈ, ਖੜੀ ਹੈ।
ਖੜੀ।
ਚਵੀ ਕਾਲੀ ਹੈ, ਕਾਲੀ ਹੈ, ਗੱਡੀ ਕਾਲੀ ਹੈ।
ਕਾਲੀ ਹੈ, ਕਾਲੀ। ਹੁਣ ਆਪਾਂ ਚੱਲੇ ਆ Mall of Asia, the biggest mall in Asia. Sat Sri ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਤਿਆਰ ਸ਼ਿਆਰ ਹੋ ਗਏ ਆ ਕਿਉਂਕਿ ਅੱਜ ਹੈ 2025 ਦਾ ਪਹਿਲਾ ਦਿਨ, ਤੇ ਮੇਰੇ ਤੇ ਮੇਰੇ ਸਾਰੇ ਪਰਿਵਾਰ ਵੱਲੋਂ ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ happy new year, ਤੇ ਵਾਹਿਗੁਰੂ ਕਰੇ ਸਾਰਿਆਂ ਨੂੰ ਤਰੱਕੀ ਮਿਲੇ, ਖੁਸ਼ੀਆਂ ਮਿਲਣ, ਤੇ ਬਾਬਾ ਮੇਰੇ ਸਬਸਕ੍ਰਾਈਬਰਾਂ ਨੂੰ ਥੋੜੀ ਜਿਹੀ ਹਿੰਮਤ ਬਖਸ਼ੇ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬਟਨ ਦੱਬਣ ਲਾਈਕ ਦਾ, ਤੇ ਨਾਲੇ ਸ਼ੇਅਰ ਵੀ ਕਰਨਾ।
ਨਾਲੇ ਸ਼ੇਅਰ ਵੀ ਕਰ ਦੇਣਾ,
ਹਾਂ, ਸਹੀ ਗੱਲ ਕਹੀ ਹੈ, ਗੁੱਡ ਗੁੱਡ ਹੈ।
ਸ਼ੇਅਰ ਕਰ।
ਤੇ ਹੁਣ ਅੱਜ ਬ੍ਰੇਕਿੰਗ ਨਿਊਜ਼ ਇਦਾਂ ਹੈ ਕਿ ਐਵਰੀ ਈਅਰ ਜਨਵਰੀ 1 ਨੂੰ ਅਸੀਂ ਜਾਂਦੇ ਹੁੰਦੇ ਆ ਬਾਬਾ ਜੀ ਦੇ ਘਰੇ ਮੱਥਾ ਟੇਕਣ ਵਾਸਤੇ, ਤੇ ਅਸੀਂ ਚੱਲੇ ਆ ਜੀ ਕਬੀਤੀ। ਉੱਥੇ ਗੁਰਦੁਆਰਾ ਬਣਿਆ ਹੋਇਆ, ਨਾਲ ਹਿੰਦੂ ਟੈਂਪਲਸ ਵੀ ਨੇ ਸਾਰੇ, ਤੇ ਉੱਥੇ ਤੁਹਾਨੂੰ ਜਾ ਕੇ ਦਿਖਾਵਾਂਗੇ। ਪਿਛਲੇ ਸਾਲ ਵੀ ਗਏ ਸੀ, ਜੇ ਉਹ ਵੀ ਵਲੋਗ ਦੇਖਣਾ ਹੋਵੇ ਤਾਂ ਉਹ ਵੀ ਇੱਥੇ ਹੈਗਾ, ਤੇ ਉਹ ਵੀ ਤੁਸੀਂ ਦੇਖ ਸਕਦੇ ਹੋ। ਤੇ ਹੁਣ ਸਾਰੇ ਤਿਆਰ ਹੋ ਗਏ ਆ, ਮੈਂ ਤੇ ਹਣੀ ਵੀ ਤਿਆਰ ਹੋ ਕੇ ਬਾਹਰ ਆ ਗਏ ਆ, ਤੇ ਗੱਡੀ ਆਪਾਂ ਕੱਢ ਲਈਏ, ਤੇ ਬਾਕੀ ਸਾਰੇ ਵੀ ਤਿਆਰ ਹੋ ਗਏ ਨੇ, ਉਹ ਵੀ ਬਾਹਰ ਨਿਕਲਦੇ ਪਏ ਨੇ। ਤੇ ਬੂੰਦਾ ਬਾਂਦੀ ਹੋਣ ਲੱਗ ਪਈ ਏ, ਤੈਨੂੰ ਪਤਾ ਨਾ ਬੂੰਦਾ ਕਿਹੜਾ ਤੇ ਬਾਂਦੀ ਕਿਹੜੀ ਏ। ਤੇ ਹੁਣ ਕਿਹੜੀ?
ਇਹ ਬੂੰਦ ਹੈ ਤੇ ਇਹ ਬੰਦ ਹੈ। ਇਹ ਬੂੰਦ ਹੈ ਤੇ ਇਹ ਬੰਦ ਹੈ।
ਅੱਛਾ, ਜਿਹੜੀ ਛੋਟੀ ਏ ਉਹ ਬੂੰਦ ਹੈ, ਜਿਹੜਾ ਵੱਡੀ ਏ ਉਹ ਬੰਦ ਹੈ।
ਬੂੰਦਾ ਬੰਦ।
ਤੇ ਹੁਣ ਚਾਚਾ ਜੀ ਦਾ ਵੇਟ ਹੋ ਰਿਹਾ ਤੇ ਛੱਬਾ ਭਾਈ ਦਾ ਵੇਟ ਹੋ ਰਿਹਾ, ਉਹ ਆਂਦੇ ਨੇ ਗੱਡੀਆਂ ਲੈ ਕੇ, ਤੇ ਫਿਰ ਆਪਾਂ ਤਿੰਨੇ ਗੱਡੀਆਂ ਲੈ ਕੇ ਚੱਲਦੇ ਆਂ ਗੁਰੂ ਘਰ ਮੱਥਾ ਟੇਕਣ ਕਬੀਤੀ। ਚਾਚਾ ਜੀ ਆ ਗਏ ਨੇ। happy new year ਚਾਚਾ ਜੀ। ਹਾਂ, happy new year ਸਾਰਿਆਂ ਨੂੰ।
Happy new year.
ਇਹ ਛੱਬੇ ਭਾਈ ਦੀ ਗੱਡੀ ਆ ਗਈ ਤੇ ਰਾਜਵੀਰ ਲਟਕ ਕੇ ਆਂਦਾ ਪਿਆ। ਆ ਜਾਓ ਆ ਜਾਓ, ਇਹ ਖਤਰੋਂ ਕੇ ਖਿਲਾੜੀ ਬਣਿਆ ਹੋਇਆ ਅੱਜ ਤੇ। ਸਤਿ ਸ੍ਰੀ ਅਕਾਲ ਭਾਜੀ, happy new year. ਹੋਰ ਜੀ, ਸਤਿ ਸ੍ਰੀ ਅਕਾਲ ਅੰਕਲ ਜੀ, happy new year. ਤੇ ਸਾਰੇ ਜਾਣੇ ਆ ਗਏ ਨੇ, ਪਰੀ ਵੀ ਤਿਆਰ ਹੋ ਗਈ, ਮਾਤਾ ਵੀ ਤਿਆਰ ਹੋ ਗਈ, ਡੈਡੀ ਵੀ ਤਿਆਰ ਹੋ ਗਿਆ, ਹਣੀ ਵੀ ਤਿਆਰ ਹੋ ਗਿਆ, ਸਿਮਰ ਵੀ ਤਿਆਰ ਹੈ, ਤੇ ਬਾਣੀ ਸ਼ਾਇਦ ਪਹਿਲਾਂ ਬੈਠ ਚੁੱਕੀ ਅੰਦਰ। ਤੇ ਹੁਣ ਸਾਰੇ ਜਾਣੇ ਬੈਠ ਗਏ ਨੇ ਤੇ ਹੁਣ ਗੱਡੀਆਂ ਕੱਢਦੇ ਆ।
ਤੇ ਹੁਣ ਰਹਿ ਗਿਆ ਇਕੱਲਾ ਮੈਂ, ਮੈਂ ਵੀ ਕੱਢਦਾ ਆਪਣੀ ਗੱਡੀ। ਤੇ ਉਹ ਅਸੀਂ ਮਿੱਠਾ ਆਰਡਰ ਕੀਤਾ ਸੀ ਤੇ ਉਹ ਆ ਗਿਆ, ਇੱਕ ਸਮੋਸੇ ਆ ਗਏ ਨੇ। ਇਹ ਤਾਂ ਤੇ ਹਾਂਜੀ ਮਿੱਤਰੋ, ਟੈਂਕੀ ਕਰਾ ਲਈਏ ਫੁੱਲ। ਇਹ ਅਮਨ ਖੜਾ ਹੈ, ਅਮਨ ਵੀ ਤੇਲ ਪਵਾ ਰਿਹਾ। ਤੇ ਦੋਸਤੋ, ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜੀ ਧੁੰਦ ਜਿਹੀ ਆ, ਉਹ ਧੁੰਦ ਨਹੀਂ ਹੈਗੀ, ਉਹ ਰਾਤ ਦਾ ਪਟਾਕਿਆਂ ਦਾ ਕੋਹਰਾ ਚੜਿਆ ਹੋਇਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਇੱਥੇ। ਤੇ ਹਾਂਜੀ ਦੋਸਤੋ, ਆਪਾਂ ਜੀ ਗੁਰਦੁਆਰੇ ਪਹੁੰਚ ਚੁੱਕੇ ਹਾਂ ਕਬੀਤੀ ਵਾਲੇ, ਤੇ ਸਾਰੀਆਂ ਸੰਗਤਾਂ ਹੁਣ ਨਿਕਲਦੀਆਂ ਪਈਆਂ ਗੱਡੀਆਂ ਦੇ ਵਿੱਚੋਂ। ਤੇ ਇਹ ਦੋਸਤੋ, ਅਸੀਂ ਤਿੰਨੇ ਫੈਮਲੀਆਂ ਰਲ ਕੇ ਸੇਬ ਤੇ ਸਮੋਸਿਆਂ ਦਾ ਲੰਗਰ ਲੈ ਕੇ ਆਏ ਆ, ਤੇ ਹੁਣ ਇਹਨਾਂ ਨੂੰ ਸੇਬਾਂ ਨੂੰ ਧੋਵਾਂਗੇ ਤੇ ਫਿਰ ਅੰਦਰ ਜਾ ਕੇ ਮੱਥਾ ਟਿਕਾ ਕੇ ਤੇ ਫਿਰ ਵੰਡ ਦਾਂਗੇ। ਤੇ ਹੁਣ ਅਸੀਂ ਚੱਲੇ ਹਾਂ ਅੰਦਰ ਮੱਥਾ ਟੇਕਣ ਵਾਸਤੇ।
ਪਾਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ। ਆਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ।
ਤੇ ਹੁਣ ਅਰਦਾਸ ਹੋਣ ਲੱਗੀ ਹੈ।
ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਗੁਰੂ ਨੇ ਓਟਿਆਂ ਦੀ ਓਟ ਸਤਿਗੁਰੂ, ਨੇ ਆਸਰਿਆਂ ਦੇ ਆਸਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਪ੍ਰਾਰਥਨਾ ਸਤਿਗੁਰੂ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ ਦੇ ਵਾਹ ਵਾਹ ਕਰ ਸਾਰ। ਸਤਿਗੁਰੂ ਜੀ, ਆਪ ਜੀ ਦੀ ਕਿਰਪਾ ਹੋਈ, ਰਹਿਮਤ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਰਹਿਮਤ ਕਰਕੇ ਅੱਜ ਦੋ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਭਾਈ ਸਾਹਿਬ ਭਾਈ ਜਗਤਾਰ ਸਿੰਘ ਜੀ ਭੱਟੀ, ਭਾਈ ਸਰਬਜੀਤ ਸਿੰਘ ਜੀ ਭੱਟੀ, ਭਾਈ ਮਨਪ੍ਰੀਤ ਸਿੰਘ, ਭਾਈ ਜੋਗਾ ਸਿੰਘ ਪਤਵਾਲ, ਭਾਈ ਗਗਨਦੀਪ ਸਿੰਘ ਜੀ ਪਤਵਾਲ, ਜਸਨੂਰ ਸਿੰਘ ਜੀ ਪਤਵਾਲ, ਭਾਈ ਚਮਕੌਰ ਸਿੰਘ ਜੀ ਰਠੌਰ, ਭਾਈ ਦਿਲਬਾਗ ਸਿੰਘ ਜੀ ਭਾਕਰ, ਭਾਈ ਰਜਿੰਦਰ ਸਿੰਘ ਜੀ ਟੋਹਾਣਾ, ਭਾਈ ਹਰਪਾਲ ਸਿੰਘ ਜੀ ਪਤਵਾਲ, ਭਾਈ ਅਮਨਪ੍ਰੀਤ ਸਿੰਘ ਜੀ ਪਤਵਾਲ ਜੀ। ਇਹਨਾਂ ਪਰਿਵਾਰਾਂ ਵੱਲੋਂ ਅਰਦਾਸਾਂ ਬੇਨਤੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨੀ, ਗੁਰਮੁਖ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਦੇਹ ਅਰੋਗਤਾ ਦੇ ਦਾਨ ਬਖਸ਼ਿਸ਼ ਕਰਨੇ, ਘਰ ਵਿੱਚੋਂ ਦੁੱਖਾਂ ਦਲਿੱਦਰਾਂ ਮਹਾਂ ਵਿਘਨਾਂ ਦੇ ਨਾਸ ਕਰਨੇ, ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਕਾਰੋਬਾਰਾਂ 'ਚ ਤਰੱਕੀਆਂ ਬਖਸ਼ਿਸ਼ ਕਰਨੀਆਂ, ਦੇਸ਼ਾਂ ਵਿਦੇਸ਼ਾਂ ਵਿੱਚ ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਕਮਾਈਆਂ ਵਿੱਚ ਸਫਲਤਾਈਆਂ ਬਖਸ਼ਿਸ਼ ਕਰਨੀਆਂ। ਸਤਿਗੁਰ ਸੱਚੇ ਪਾਤਸ਼ਾਹ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਸੋ ਖਜ਼ਾਨੇ ਭਰਪੂਰ ਕਰਨੇ, ਕਾਲ ਕੰਟਕ ਦੂਰ ਕਰਨੇ। ਬੀਬੀ ਨਵਪ੍ਰੀਤ ਕੌਰ ਜੀ, ਸਮਰਵੀਰ ਕੌਰ ਜੀ ਅਤੇ ਅਰਨਵੀਰ ਸਿੰਘ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਇਹਨਾਂ ਵੱਲੋਂ ਅਰਦਾਸਾਂ ਬੇਨਤੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨੀ, ਸੇਵਕਾਂ ਦੀਆਂ ਸੇਵਾਵਾਂ ਦਰ ਤੇ ਪ੍ਰਵਾਨ ਕਰਨੀਆਂ, ਕਦਮ ਕਦਮ ਲੇਖੇ ਵਿੱਚ ਲਾਉਣੇ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨਾ। ਸੇਈ ਗੁਰਮੁਖ ਪਿਆਰਿਆਂ ਦੇ ਮੇਲ ਕਰਾਇਓ, ਜਿਨ੍ਹਾਂ ਦੇ ਮਿਲਿਆ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਤੇਰੇ ਭਾਣੇ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੋਹਰਾ ਗਿਆ ਭਈ ਅਕਾਲ ਕੀ ਤਬੇ ਚਲਾਇਓ, ਸਭ ਸਿੱਖਣ ਕੋ ਹੁਕਮ ਹੈ ਗੁਰੂ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਜੋ ਪ੍ਰਭ ਕੋ ਮਿਲ ਬੋਝ ਹੈ ਗੋੜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਆਦੀ ਰਹੇ ਨਾ ਖੁਆਰ ਹੋਏ ਸਭ ਮਿਲेंगे ਬਚੇ ਸ਼ਰਨ ਜੋ।
ਕਾਲ ਤਬੈ ਚਲਾਇਓ ਪੰਥ, ਗੁਰੂ ਮਾਨਿਓ ਗ੍ਰੰਥ। ਗੁਰਾਂ ਕੀ ਦੇਹ। ਜੂੜਾ ਖੁੱਲ ਗਿਆ ਉਹਦਾ।
ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ। ਜੋ ਸ਼ਰਧਾ ਕਰ ਸੇਵੰਦੇ ਗੁਰੂ
ਗੁਰੂ ਪਾਰ ਉਤਾਰਨ ਹਾਰ,
ਜੋ ਸ਼ਰਧਾ ਕਰ ਸੇਵੰਦੇ ਗੁਰੂ
ਗੁਰੂ ਪਾਰ ਉਤਾਰਨ ਹਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਿਲੇ ਕਰ ਕਿਰਪਾ ਪ੍ਰਭ ਮੇਲੇ, ਗੁਰ ਪੂਰੈ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜੈ ਜਾਈਐ ਤਹਾਂ ਸੁਹੇਲੇ,
ਕਰ ਕਿਰਪਾ ਪ੍ਰਭ ਮੇਲੇ।
ਤੇ ਹਾਂਜੀ ਦੋਸਤੋ, ਅੰਦਰ ਮੱਥਾ ਟੇਕ ਕੇ ਆਏ ਆ ਤੇ ਨਵੇਂ ਸਾਲ ਦੇ ਪਹਿਲੇ ਦਿਨ ਮੱਥਾ ਟੇਕ ਕੇ ਮਨ ਨੂੰ ਸਕੂਨ ਜਿਹਾ ਆਇਆ, ਸ਼ਾਂਤੀ ਜਿਹੀ ਮਿਲੀ ਹੈ। ਤੇ ਹੁਣ ਬਾਬਾ ਜੀ ਕਰਨ ਨਵਾਂ ਸਾਲ ਖੁਸ਼ੀਆਂ ਨਾਲ ਬਤੀਤ ਹੋਵੇ, ਆਪਣੇ ਸਿਰ ਤੇ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ। ਤੇ ਹੁਣ ਲੰਗਰ ਲੈ ਕੇ ਆਏ ਆ ਸਮੋਸਿਆਂ ਦਾ ਤੇ ਫਰੂਟ ਲੈ ਕੇ ਆਏ ਆ, ਉਹ ਛਕਦੇ ਵੀ ਆ ਤੇ ਵਰਤਾਨੇ ਵੀ ਆ।
ਪਾਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ ਆਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ।
ਤੇ ਹਾਂਜੀ ਦੋਸਤੋ, ਗੁਰੂ ਘਰ ਮੱਥਾ ਵੀ ਟੇਕ ਲਿਆ, ਲੰਗਰ ਵੀ ਛਕ ਲਿਆ। ਤੇ ਹੁਣ ਤੁਹਾਨੂੰ ਦਿਖਾਨਾ ਵਾ ਇੱਥੇ ਜਿਹੜਾ ਮੰਦਿਰ ਹੈ, ਗੁਰਦੁਆਰਾ ਤੇ ਮੰਦਿਰ ਇਕੱਠੇ ਇਕੱਠੇ ਬਣੇ ਹੋਏ ਨੇ। ਇਹ ਗੁਰੂ ਘਰ ਦੀ ਬਿਲਡਿੰਗ ਹੈ, ਇੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੈ ਤੇ ਇਹ ਵਾਲਾ ਮੰਦਿਰ ਦੀ ਬਿਲਡਿੰਗ ਹੈ। ਇੱਥੇ ਜਾ ਕੇ ਤੁਹਾਨੂੰ ਦਿਖਾਨਾ ਵੀ ਅੰਦਰੋਂ ਕਿੱਦਾਂ ਦਾ ਹੈ। ਗੋਲ ਬਣਿਆ ਹੋਇਆ, ਸਾਰੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ।
ਤੂੰ ਕਿਆ ਰੋਂਦੇ ਮੋਏ, ਮਾਟੀ ਕਹੇ ਕੁਮ੍ਹਾਰ ਸੇ, ਤੂੰ ਕਿਆ ਰੋਂਦੇ ਮੋਏ, ਇੱਕ ਦਿਨ ਐਸਾ ਆਏਗਾ ਮੈਂ ਰੋਂਦੂੰਗੀ ਤੋਏ। ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਕੱਲ ਕਰੇ ਸੋ ਆਜ ਕਰ, ਬਹੁਰੀ ਕਰੇਗਾ ਕੌਣ ਪੂਰੀਆ, ਬਹੁਰੀ ਕਰੇਗਾ।
ਤੇ ਜਦੋਂ ਤੇ ਕੋਈ ਪੰਜਾਬੀ ਵਿਆਹ ਹੁੰਦਾ ਹੈ ਤੇ ਫੇਰਿਆਂ ਦੀ ਰਸਮ ਗੁਰੂ ਘਰ ਹੁੰਦੀ ਹੈ, ਤੇ ਜਦੋਂ ਕੋਈ ਹਿੰਦੂ ਵਿਆਹ ਹੁੰਦਾ ਹੈ ਤੇ ਇੱਥੇ ਫੇਰੇ ਪੜ੍ਹੇ ਜਾਂਦੇ ਨੇ।
ਮਰ ਮਰ ਗਏ ਸ਼ਰੀਰ,
ਸ਼ਿਵ ਜੀ ਦਾ ਮੰਦਿਰ ਬਣਿਆ ਹੋਇਆ ਹੈ। ਤੇ ਹਾਂਜੀ ਦੋਸਤੋ, ਮੱਥਾ ਟੇਕ ਲਿਆ, ਲੰਗਰ ਵੀ ਛਕ ਲਿਆ, ਸਮੋਸੇ ਵੀ ਖਾ ਲਏ ਨੇ ਤੇ ਇੱਥੇ ਥੋੜੀ ਬਹੁਤੀ ਤਫਰੀ ਵੀ ਕਰ ਲਈਏ। ਤੇ ਹੁਣ ਪਲਾਨ ਸ਼ਾਇਦ ਬਣਦਾ ਪਿਆ ਕਿਤੇ ਹੋਰ ਜਾਣ ਦਾ, ਤੇ ਜੇ ਗਏ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਗੱਡੀ ਆਪਣੀ ਰੈਡੀ ਹੈ, ਬੰਦੇ ਆਪਣੇ ਰੈਡੀ ਹੋ ਗਏ ਨੇ ਗੱਡੀਆਂ 'ਚ ਬੈਠਣ ਵਾਸਤੇ। ਇਹ ਦੇਖੋ, ਗੱਡੀ ਆਪਣੀ ਇੱਥੇ ਖੜੀ ਹੈ, ਰੈਡੀ ਹੈ। ਅਮਨ ਦੀ ਉਹ ਖੜੀ ਤੇ ਛੱਬੇ ਭਾਈ ਦੀ ਉਹ ਛੱਤ ਵਾਲੀ ਖੜੀ।
ਗੱਡੀ ਖੜੀ ਹੈ, ਖੜੀ ਹੈ, ਚਵੀ ਕਾਲੀ ਹੈ, ਕਾਲੀ ਹੈ, ਗੱਡੀ ਕਾਲੀ ਹੈ।
ਖੜੀ ਕਾਲੀ ਹੈ, ਕਾਲੀ ਹੈ।
ਜਾਵਾਂਗੇ, ਜਾਵਾਂਗੇ।
ਟਾਇਰ ਕਾਲੇ ਨੇ, ਕਾਲੇ ਕਾਲੇ ਨੇ, ਕਾਲੇ ਨੇ, ਕਾਲੇ ਨੇ।
ਕਾਲੇ ਨੇ ਟਾਇਰ, ਕਾਲੇ ਨੇ, ਕਾਲੇ ਨੇ।
ਮਿੱਟੀ ਲੱਗੀ ਹੈ, ਲੱਗੀ ਹੈ, ਲੱਗੀ ਹੈ।
ਲੱਗੀ ਹੈ, ਮੋਲੋ ਫੇਸੇ ਜਾਵਾਂਗੇ।
ਟ੍ਰੈਫਿਕ ਹੋਏਗੀ, ਹੋਏਗੀ, ਹੋਏਗੀ।
ਜਿਆਦੀ ਹੈਗੀ, ਜਿਆਦੀ ਹੈਗੀ।
ਹਾਂ, ਕਿੱਦਾਂ ਇੱਕ ਆ ਗਿਆ ਸਾਡਾ ਆਰਜੇ ਤੇ ਇਹ ਮਨਪ੍ਰੀਤ ਗੱਡੀ ਚਲਾ ਰਿਹਾ। ਉਹ ਕੀ ਹੋ ਗਿਆ ਜੇ? ਹੁਣ ਇੱਥੇ ਅੰਬ ਥੱਲੇ ਬੈਠ ਕੇ ਤੇ ਨਜ਼ਾਰਾ ਲੈ ਰਹੇ ਨੇ ਠੰਡੀ ਠਾਰ ਹਵਾ ਦਾ, ਤੇ ਕਿਤੇ ਕਿਤੇ ਅੰਬ ਲੱਗੇ ਵੀ ਹੋਏ ਨੇ। ਉਹ ਦੇਖੋ, ਉਹ ਲੱਗੇ ਹੋਏ, ਅਰੇ ਅਰੇ। ਹੁਣ ਤਿੰਨੇ ਗੱਡੀਆਂ ਸਟਾਰਟ ਹੋ ਗਈਆਂ ਨੇ ਤੇ ਇਹ ਸਾਡਾ ਜਿਹੜਾ ਬਣਿਆ ਹੋਇਆ ਅਜੇ ਦੇਵਗਨ ਸਟੰਟ ਕਰਦਾ ਪਿਆ। ਤੇ ਹੁਣ ਤਿਆਰੀ ਏ ਅੱਗੇ ਜਾਣ ਦੀ। ਹੁਣ ਦੇਖਦੇ ਹਾਂ ਅੱਗੇ ਕਿਤੇ ਹੋਰ ਡੈਸਟੀਨੇਸ਼ਨ ਤੇ ਜਾਂਦੇ ਆ ਜਾਂ ਫਿਰ ਸਿੱਧਾ ਘਰੇ ਵਾਪਸ ਜਾਂਦੇ ਆ। ਹੁਣ ਆਪਾਂ ਇੱਥੋਂ ਨਿਕਲ ਚੱਲੇ ਆ। ਵਾਹਿਗੁਰੂ ਸਤਨਾਮ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਬਾਰਿਸ਼ ਆ ਗਈ ਦੋਸਤੋ, ਤੇ ਆਪਾਂ ਜਾ ਰਹੇ ਹਾਂ ਹੁਣ ਵਾਪਸ।
1 hour later.
ਤੇ ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ Mall of Asia, the biggest mall in Asia. ਤੇ ਟ੍ਰੈਫਿਕ ਲੱਗੀ ਹੋਈ ਹੈ, ਲਾਈਟ ਹੋਈ ਪਈ ਹੈ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਕੀ ਹੈ, ਉਹਨੂੰ ਕਹਿੰਦੇ ਨੇ ਪ੍ਰਿਥਵੀ ਬਣੀ ਹੋਈ ਹੈ। ਕਿੱਥੇ ਚੱਲੇ ਨੰਨੂ? ਨੀਂਦ ਆਈ? ਹਾਂ, ਮੋਰੰਗ ਸਟਾਰ। ਉਹ ਮੋਰੰਗ ਸਟਾਰ ਨਹੀਂ ਹਰ ਵਾਰੀ ਜਾਈਦਾ, ਇੱਥੇ ਆਪਾਂ ਚੱਲੇ Mall of Asia, Mall of Asia.
ਵੱਲਾ ਹਬੀਬੀ।
ਪਹਿਲੇ ਲਈ ਨਹੀਂ ਹੈਗਾ।
ਵੈਲੇ ਵੱਲਾ ਨਾ ਵੈਲੇ।
ਹਬੀਬੀ।
ਮਾਂ ਤਾਂ ਉੱਥੇ ਲੈਣ ਪੈਂਦਾ ਫਿਰ।
ਉਧਰ ਖਾਲੀ ਪਈਆਂ ਨੇ ਉਹ ਉੱਥੇ।
ਉੱਥੇ ਲਗਾ ਕੇ ਨਾ।
ਸਾਨੂੰ ਇੱਥੇ ਪਾਰਕਿੰਗ ਨਹੀਂ ਸੀ ਮਿਲਦੀ ਪਈ। ਅਸੀਂ ਸੋਚਿਆ ਸੀ ਚੱਲ ਵੈਲੇ ਪਾਰਕਿੰਗ ਕਰ ਦਿੰਦੇ ਆ, ਪਰ ਉੱਥੇ ਕੋਈ ਹੈ ਹੀ ਨਹੀਂ ਕਾਊਂਟਰ ਤੇ। ਤੇ ਹੁਣ ਅੱਗੇ ਚੱਲੇ ਆ, ਉੱਥੇ ਲਾ ਕੇ ਆਉਂਦੇ ਆ। ਇਹ ਹੈ ਜੀ mall of Asia.
A few minutes later.
ਇਹ ਅਸੀਂ ਗੱਡੀਆਂ ਪਾਰਕ ਲਾਤੀਆਂ ਨੇ ਤੇ ਬਿਲਡਿੰਗਾਂ ਇੱਥੇ ਉੱਚੀਆਂ ਉੱਚੀਆਂ ਬਣੀਆਂ ਹੋਈਆਂ, ਬਹੁਤ ਸੋਹਣੀਆਂ ਸੋਹਣੀਆਂ। ਤੇ ਹੁਣ ਤੁਰ ਕੇ ਚੱਲਦੇ ਆ ਉਹ ਸਮੁੰਦਰ ਦੇ ਕੰਢੇ ਤੇ ਉੱਥੇ ਬੱਚੇ ਝੂਟੇ ਝਾਟੇ ਲੈਂਦੇ ਹੋਣਗੇ ਤੇ ਜਾ ਕੇ ਉਹਨਾਂ ਨੂੰ ਜੁਆਇਨ ਕਰਦੇ ਆ। ਕੁਛ ਇੱਦਾਂ ਦਾ ਇੱਥੇ ਵਿਊ ਹੈ ਤੇ ਇੱਥੇ ਆਪਾਂ ਨੂੰ ਪਾਰਕਿੰਗ ਮਿਲੀ ਹੈ ਤੇ ਆਪਾਂ ਉੱਪਰਲੇ ਪਾਸੇ ਜਾਣਾ ਤੇ ਉੱਥੋਂ ਫਿਰ ਕਾਫੀ ਦੂਰ ਤੁਰ ਕੇ ਅੱਗੇ ਜਾਣਾ। ਤੇ ਹਾਂਜੀ ਦੋਸਤੋ, ਗੱਡੀ ਪਾਰਕ ਲਾ ਕੇ ਤੇ ਆ ਗਏ ਆ ਅਸੀਂ ਇੱਥੇ ਸਮੁੰਦਰ ਦੇ ਕੰਢੇ। ਇੱਥੇ ਰਸ਼ ਬਹੁਤ ਜ਼ਿਆਦਾ ਹੋਇਆ ਪਿਆ ਅੱਜ ਤੇ ਦੇਖਦੇ ਆ ਵੀ ਕੀ ਵਿਊ ਹੈ ਇੱਥੇ ਆਪਣਾ।
A few minutes later.
ਤੇ ਹਾਂਜੀ ਦੋਸਤੋ, ਇੱਥੇ ਆਏ ਤੇ ਸੀ ਅਸੀਂ ਸਮੁੰਦਰ ਦੇਖਣ ਵਾਸਤੇ, ਪਰ ਜਿੱਥੇ ਦੇਖੋ ਬੰਦੇ ਹੀ ਬੰਦੇ, ਬੰਦੇ ਤੇ ਬੰਦਾ ਚੜਿਆ ਹੋਇਆ ਹੈ ਤੇ ਭੀੜ ਹੀ ਇੰਨੀ ਹੈ ਤੇ ਕਿਸੇ ਬੈਠਣ ਤੇ ਕੁਰਸੀ ਨਹੀਂ ਮਿਲਦੀ ਪਈ, ਕੁਝ ਖਾਣਾ ਹੈ ਤੇ ਪੈ ਜਾਓ 100 150 ਬੰਦੇ ਦੀ ਲਾਈਨ ਲੱਗੀ ਹੋਈ ਯਾਰ ਥਾਂ ਤੇ। ਤੇ ਇਸ ਕਰਕੇ ਹੁਣ ਅਸੀਂ ਇੱਥੋਂ ਨਿਕਲ ਚੱਲੇ ਆ, ਗੱਡੀਆਂ ਲੈਣ ਚੱਲੇ ਆ ਤੇ ਬਾਕੀ ਸਾਰੇ ਆਂਦੇ ਨੇ। ਤੇ ਹਾਂਜੀ ਦੋਸਤੋ, ਗੱਡੀ ਕੱਢ ਲਈ ਆਪਾਂ ਤੇ ਹੁਣ ਜਾਂਦੇ ਪਏ ਆ ਉੱਥੇ ਜਿੱਥੇ ਆਪਣੀ ਸਾਰੀ ਫੈਮਿਲੀ ਹੈ ਤੇ ਉੱਥੇ ਜਾ ਕੇ ਫਿਰ ਉਹਨਾਂ ਨੂੰ ਬਿਠਾਉਂਦੇ ਆ ਤੇ ਫਿਰ ਚੱਲਾਂਗੇ ਘਰੇ। ਚਲੋ ਜੀ, ਸਾਰੇ ਜਾਣੇ ਆ ਗਏ ਨੇ। ਆਹੋ, ਖਾਲੀ ਆ ਗਏ। ਭੀੜ ਪਤਾ ਕਿੰਨੀ ਹੈ? ਕੋਈ ਨਹੀਂ, ਅੱਗੇ ਜਾ ਕੇ।
1 hour later.
ਤੇ ਹਾਂਜੀ ਦੋਸਤੋ, ਇੱਥੇ ਹਾਂਗਕਾਂਗ ਚ ਆ ਗਏ ਆ, ਟੇਬਲ ਸਜ ਗਿਆ ਹੈ ਤੇ ਅੱਜ ਸਾਡੀ ਨਿਊ ਇਅਰ ਦੀ ਪਾਰਟੀ ਹੋ ਰਹੀ ਹੈ।
ਹੈ ਨਹੀਂ ਉੱਧਰ ਹੁਣ ਹੋ ਗਿਆ ਵਿੱਚ ਪਾ।
ਹੈ ਜਵਾਨੋ, ਅਤਰਾ ਕੋਕ ਦਾ ਰੱਖੋ, ਫੜੋ ਬੋਤਲਾਂ ਦੋ ਦੋ।
ਚੱਕੋ ਚੱਕੋ ਚੱਕੋ।
ਹਾਂਜੀ, happy new year. ਵਧਾਈਆਂ ਸਾਰਿਆਂ ਨੂੰ ਮਹਾਰਾਜ। Happy new year.